ਹੈਲੋ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਵਧੀਆ ਆਲੂ ਪਨੀਰ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। Aalu paneer ਹਰ ਇੱਕ ਕੋਈ ਆਪਣੇ ਘਰ ਵਿੱਚ ਆਪੋ ਆਪਣੇ ਤਰੀਕੇ ਨਾਲ ਬਣਾਉਂਦਾ ਹੈ ਤੇ ਇਹਨੂੰ ਥੋੜ੍ਹਾ ਜਿਹਾ ਅਲੱਗ ਤੇ ਵੱਖਰੇ ਤਰੀਕੇ ਨਾਲ ਬਣਾਇਆ ਜਾਵੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣਦਾ ਹੈ ਤੇ ਘਰ ਵਿੱਚ ਬੱਚਿਆਂ ਵੱਡਿਆਂ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਹੈ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। Aalu paneer ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਅਸੀਂ ਦੋ ਉਬਲੇ ਹੋਏ ਆਲੂ ਲਏ ਨੇ ਜੀ ਤੇ ਤਿੰਨ ਸੌ ਗ੍ਰਾਮ ਅਸੀਂ ਪਨੀਰ ਲਿਆ ਜੀ। ਪਨੀਰ ਨੂੰ ਅਸੀਂ ਇਸ ਤਰ੍ਹਾਂ ਟੁਕੜਿਆਂ ਵਿੱਚ ਕੱਟ ਲਿਆ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਨਾਰਮਲ ਜਿਵੇਂ ਅਸੀਂ ਘਰ ਵਿੱਚ ਸਬਜ਼ੀ ਨੂੰ ਬਣਾ ਕੇ ਤਿਆਰ ਕਰਦੇ ਹਾਂ, ਉਹ ਤਰੀਕਾ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ ਕਿ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਏਗੀ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਣੀ ਰੈਸਪੀ। ਦੋ ਚਮਚੇ ਤੇਲ ਅਸੀਂ ਗਰਮ ਰੱਖਿਆ ਜੀ। ਤੇਲ ਸਾਡਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਇੱਕ ਤੇਜ ਪੱਤਾ, ਇੱਕ ਲਾਲ ਮਿਰਚ, ਇੱਕ ਚੁਟਕੀ ਹਿੰਗ ਪਾ ਦਾਂਗੇ। ਇਸ ਦੇ ਨਾਲ ਹੀ ਅੱਧਾ ਚਮਚਾ ਅਸੀਂ ਜੀਰਾ ਪਾ ਦਾਂਗੇ ਤੇ ਬਿਲਕੁਲ ਆਪਾਂ ਲੋ ਫਲੇਮ ਤੇ ਇਹਨਾਂ ਮਸਾਲਿਆਂ ਨੂੰ ਪਕਾਵਾਂਗੇ। ਜਿਸ ਟਾਈਮ ਤੇ ਇਹ ਮਸਾਲੇ ਅਸੀਂ ਸਬਜ਼ੀ ਵਿੱਚ ਪਾਣੇ ਨੇ ਤੇ ਫਲੇਮ ਨੂੰ ਤੁਸੀਂ ਹਾਈ ਨਹੀਂ ਕਰਨਾ, ਤੁਸੀਂ ਬਿਲਕੁਲ ਲੋ ਫਲੇਮ ਤੇ ਇਹਨਾਂ ਨੂੰ ਪਕਾਉਣਾ ਹੈ ਜੀ। ਬਸ ਜੀ, ਹੁਣ ਮਸਾਲੇ ਪੱਕ ਕੇ ਤਿਆਰ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਮੈਂ ਇਹਦੇ ਵਿੱਚ ਇੱਕ ਵੱਡੀ ਗੱਠੀ ਲਸਣ ਉਹਦਾ ਇਸਤੇਮਾਲ ਕੀਤਾ। ਇਹਨੂੰ ਇਸ ਤਰ੍ਹਾਂ ਆਪਾਂ ਪੀਸ ਲਿਆ ਜੀ। ਤੁਸੀਂ ਇਹਦੀ ਪੇਸਟ ਵੀ ਬਣਾ ਸਕਦੇ, ਪਰ ਆਪਾਂ ਇਹਨੂੰ ਚਿੱਲੀ ਕਟਰ ਦੇ ਵਿੱਚ ਪੀਸ ਕੇ ਤਿਆਰ ਕੀਤਾ ਹੈ। ਲਸਣ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਦਾ ਕੱਚਾਪਨ ਕੱਢ ਕੇ ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਲਸਣ ਭੁੱਜ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇੱਕ ਪਿਆਜ਼ ਉਹਨੂੰ ਵੀ ਇਸ ਤਰ੍ਹਾਂ ਕੱਦੂਕਸ਼ ਕਰ ਲਿਆ ਜੀ, ਉਹ ਪਾ ਦਾਂਗੇ। ਪਿਆਜ਼ ਨੂੰ ਵੀ ਅਸੀਂ ਤਿੰਨ ਚਾਰ ਮਿੰਟ ਭੁੰਨ ਲਿਆ ਜੀ। ਪਿਆਜ਼ ਭੁੱਜ ਕੇ ਤਿਆਰ ਹੈ ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਭਰ ਕੇ ਅਦਰਕ ਪਾ ਦਾਂਗੇ। ਅਦਰਕ ਨੂੰ ਵੀ ਅਸੀਂ ਕੱਦੂਕਸ਼ ਕੀਤਾ ਹੈ ਜੀ। ਅਦਰਕ ਨੂੰ ਵੀ ਭੁੰਨ ਕੇ ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ ਜੀ। ਪਿਆਜ਼ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਤਿੰਨ ਵੱਡੇ ਟਮਾਟਰ ਲਏ ਨੇ, ਨਾਲ ਹੀ ਦੋ ਹਰੀਆਂ ਮਿਰਚਾਂ ਪੀਸ ਕੇ ਇਹਦੀ ਪੇਸਟ ਤਿਆਰ ਕੀਤੀ ਹੈ, ਉਹ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜਿੰਨੀ ਦੇਰ ਤੱਕ ਟਮਾਟਰ ਤੇਲ ਨਹੀਂ ਛੱਡਦਾ, ਸਾਰਾ ਮਸਾਲਾ ਆਪਣਾ ਪੱਕ ਕੇ ਤਿਆਰ ਨਹੀਂ ਹੁੰਦਾ। ਹੁਣ ਟਮਾਟਰ ਦੇ ਨਾਲ ਹੀ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ ਜੀ। ਨਮਕ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਣਾ ਹੈ ਜੀ। ਆਪਾਂ ਅੱਧਾ ਚਮਚਾ ਨਮਕ ਪਾ ਰਹੇ ਹਾਂ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਕੇ ਤੇ ਫਿਰ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। ਚਾਰ ਪੰਜ ਮਿੰਟ ਅਸੀਂ ਟਮਾਟਰ ਨੂੰ ਪਕਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਉਣੇ ਆ। ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਧਨੀਆ ਪਾਊਡਰ ਪਾ ਦਾਂਗੇ, ਅੱਧਾ ਹੀ ਚਮਚਾ ਹਲਦੀ ਪਾਊਡਰ। ਇਹਨਾਂ ਨੂੰ ਇੱਕ ਵਾਰੀ ਮਿਲਾ ਲਾਂਗੇ।
ਹੁਣ ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਦੇਗੀ ਮਿਰਚ ਵੀ ਪਾਵਾਂਗੇ, ਅੱਧਾ ਚਮਚਾ ਦੇਗੀ ਮਿਰਚ। ਇਸ ਦੇ ਨਾਲ ਹੀ ਅਸੀਂ ਧਨੀਏ ਦੀਆਂ ਡੰਡੀਆਂ ਇਹਨਾਂ ਨੂੰ ਬਰੀਕ ਕੱਟ ਕੇ ਲਿਆ, ਇਹ ਪਾਵਾਂਗੇ। ਇਸ ਤਰ੍ਹਾਂ ਇਹਨਾਂ ਡੰਡੀਆਂ ਨੂੰ ਸਬਜ਼ੀ ਵਿੱਚ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਸਬਜ਼ੀ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੀ ਹੈ। ਇੱਕ ਦੋ ਮਿੰਟ ਅਸੀਂ ਮਸਾਲੇ ਨੂੰ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਖਾਸ ਮਸਾਲਾ, ਜਿਹਦੇ ਨਾਲ ਕਿ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਸਬਜ਼ੀ ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਪਹਿਲੇ ਅਸੀਂ ਪਾਵਾਂਗੇ ਜੀ ਦੋ ਕੁ ਚਮਚੇ ਪਾਣੀ, ਤਾਂ ਕਿ ਮਸਾਲੇ ਜਲਣ ਨਾ, ਤੇ ਪਾਣੀ ਪਾ ਕੇ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਮਸਾਲਿਆਂ ਨੂੰ ਅਸੀਂ ਉਨੀ ਦੇਰ ਤੱਕ ਪਕਾਉਣਾ ਹੈ ਜਿੰਨੀ ਦੇਰ ਤੱਕ ਇਹ ਤੇਲ ਨਹੀਂ ਛੱਡਦੇ, ਤੇ ਫਿਰ ਅਸੀਂ ਇਹਦੇ ਵਿੱਚ ਬਾਕੀ ਸਮਾਨ ਪਾਵਾਂਗੇ ਜੀ। ਤੜਕਾ ਆਪਣਾ ਪਰਫੈਕਟ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ, ਇੱਥੇ ਮੈਂ ਅੱਧਾ ਉਬਲੇ ਹੋਏ ਆਲੂ ਲਿਆ, ਉਹਨੂੰ ਇਸ ਤਰ੍ਹਾਂ ਮੈਸ਼ ਕਰ ਲਿਆ ਤੇ ਬਿਲਕੁਲ ਥੋੜਾ ਜਿਹਾ ਪਨੀਰ, ਉਹਨੂੰ ਵੀ ਇਸ ਤਰ੍ਹਾਂ ਬਰੀਕ ਬਰੀਕ ਆਪਾਂ ਹੱਥ ਨਾਲ ਮੈਸ਼ ਕਰ ਲਿਆ, ਇਹ ਪਾ ਦਾਂਗੇ ਜੀ। ਇਸ ਤਰ੍ਹਾਂ ਇਹ ਚੀਜ਼ਾਂ ਸਬਜ਼ੀ 'ਚ ਪਾਉਣ ਨਾਲ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਜੀ। ਤੇ ਹੁਣ ਉਹ ਖਾਸ ਮਸਾਲਾ ਜਿਹਦੇ ਨਾਲ ਕਿ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ, ਮੇਰੇ ਕੋਲ ਪਿਆ ਸੀ ਸ਼ਾਹੀ ਪਨੀਰ ਦਾ ਮਸਾਲਾ, ਮੈਂ ਅੱਧਾ ਚਮਚ ਇਹ ਪਾ ਰਹੀ ਹਾਂ ਜੀ। ਤੁਸੀਂ ਵੀ ਜਦੋਂ ਇਸ ਸਬਜ਼ੀ ਨੂੰ ਟਰਾਈ ਕਰੋ ਤੇ ਇਸ ਮਸਾਲੇ ਨੂੰ ਜ਼ਰੂਰ ਪਾਇਓ, ਫਿਰ ਤੁਹਾਨੂੰ ਦੇਖਿਓ ਜੀ ਇਸ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਤੇ ਤੁਸੀਂ ਜਦੋਂ ਵੀ ਇਸ ਸਬਜ਼ੀ ਨੂੰ ਬਣਾਓਗੇ ਤੇ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਖਾਓਗੇ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਆਲੂ। ਆਲੂਆਂ ਨੂੰ ਪਾ ਕੇ ਆਪਾਂ ਇੱਕ ਦੋ ਮਿੰਟ ਇਹਨਾਂ ਨੂੰ ਪਕਾ ਲਵਾਂਗੇ। ਇੱਥੇ ਆਪਾਂ ਇਹਦੇ ਵਿੱਚ ਅਜੇ ਪਨੀਰ ਨਹੀਂ ਪਾਣਾ, ਥੋੜਾ ਜਿਹਾ ਆਪਾਂ ਇਹਨੂੰ ਪਕਾ ਕੇ ਗ੍ਰੇਵੀ ਨੂੰ, ਤਰੀ ਨੂੰ ਪਕਾ ਕੇ ਫਿਰ ਪਨੀਰ ਪਾਵਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪਾ ਦਾਂਗੇ ਤੇ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਇਹਦੇ ਵਿੱਚ ਪਨੀਰ ਅਜੇ ਅਸੀਂ ਨਹੀਂ ਪਾਣਾ, ਜਦੋਂ ਸਾਡੇ ਬਿਲਕੁਲ ਚੰਗੀ ਤਰ੍ਹਾਂ ਆਲੂ ਮਸਾਲਾ ਰਚ ਮਿਚ ਜਾਂਦੇ ਨੇ ਫਿਰ ਅਸੀਂ ਇਹਦੇ ਵਿੱਚ ਪਨੀਰ ਪਾਵਾਂਗੇ। ਤੁਸੀਂ ਚਾਹੋ ਤੇ ਇੱਥੇ ਪਨੀਰ ਨੂੰ ਫਰਾਈ ਕਰਕੇ ਵੀ ਪਾ ਸਕਦੇ ਹੋ ਥੋੜਾ ਜਿਹਾ, ਪਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਾ ਰਹੇ ਹਾਂ ਜੀ। ਇਸ ਤਰੀਕੇ ਨਾਲ ਵੀ ਸਬਜ਼ੀ ਬਹੁਤ ਵਧੀਆ ਬਣਦੀ। ਹੁਣ ਇਹਨੂੰ ਢੱਕ ਕੇ ਅਸੀਂ ਚਾਰ ਪੰਜ ਮਿੰਟ ਪਕਾਵਾਂਗੇ, ਫਿਰ ਅਸੀਂ ਆਪਣੀ ਲੋੜ ਦੇ ਅਨੁਸਾਰ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਪਕਾ ਲਵਾਂਗੇ। ਪੰਜ ਮਿੰਟ ਹੋ ਗਏ ਨੇ ਜੀ, ਆਲੂਆਂ ਨੂੰ ਅਸੀਂ ਮਸਾਲੇ ਦੇ ਨਾਲ ਪਕਾ ਰਹੇ ਹਾਂ। ਦੇਖੋ ਜੀ, ਆਲੂ ਵੀ ਬਿਲਕੁਲ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਪੱਕ ਗਏ ਨੇ ਜੀ। ਕਲਰ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਆਇਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ ਜੀ। ਜਿੰਨੀ ਕੁ ਤੁਸੀਂ ਪਤਲੀ ਸਬਜ਼ੀ ਬਣਾਉਣੀ ਹੈ ਉਸ ਹਿਸਾਬ ਨਾਲ ਤੁਸੀਂ ਪਾਣੀ ਪਾਣਾ ਹੈ। ਮੈਂ ਇੱਥੇ ਪਹਿਲੇ ਇੱਕ ਕੌਲੀ ਪਾਣੀ ਦੀ ਪਾਈ ਸੀ ਤੇ ਦੋ ਕੌਲੀਆਂ ਮੈਂ ਹੋਰ ਪਾਣੀ ਦੀਆਂ ਪਾ ਰਹੀ ਹਾਂ ਜੀ। ਬਸ ਇਹਨੂੰ ਹੁਣ ਅਸੀਂ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਪਕਾ ਕੇ ਫਿਰ ਅਸੀਂ ਇਹਦੇ ਵਿੱਚ ਪਨੀਰ ਪਾ ਦਾਂਗੇ ਜੀ। ਪਾਣੀ ਪਾ ਕੇ ਇੰਨੀ ਕੁ ਆਪਾਂ ਤਰੀ ਰੱਖਾਂਗੇ, ਕਿਉਂਕਿ ਜਿਸ ਟਾਈਮ ਤੇ ਅਸੀਂ ਇਹਨੂੰ ਪਕਾਉਣਾ ਇਹਨੇ ਥੋੜਾ ਜਿਹਾ ਹੋਰ ਗਾੜੇ ਹੋਣਾ ਹੈ ਜੀ। ਹੁਣ ਅਸੀਂ ਇਹਨੂੰ ਢੱਕ ਕੇ ਸੱਤ ਅੱਠ ਮਿੰਟ ਵਾਸਤੇ ਪਕਾਵਾਂਗੇ ਤੇ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ।
ਪੰਜ ਛੇ ਮਿੰਟ ਹੋ ਗਏ ਨੇ ਜੀ ਸਬਜ਼ੀ ਨੂੰ ਬਣਦਿਆਂ। ਦੇਖੋ ਜੀ, ਸਬਜ਼ੀ ਨੇ ਤੇਲ ਛੱਡਤਾ ਹੈ। ਸਬਜ਼ੀ ਦੇ ਇਹੀ ਨਿਸ਼ਾਨੀ ਹੁੰਦੀ ਹੈ ਕਿ ਜਿਸ ਟਾਈਮ ਤੇ ਬਣ ਜੇ ਇਹਦੇ ਉੱਪਰ ਤੇਲ ਆ ਜਾਂਦਾ ਹੈ ਜੀ। ਆਹ ਦੇਖੋ ਜੀ, ਬਿਲਕੁਲ ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਪਨੀਰ। ਪਨੀਰ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਸਿਰਫ ਦੋ ਚਾਰ ਮਿੰਟ ਹੀ ਅਸੀਂ ਇਹਨੂੰ ਪਕਾਵਾਂਗੇ ਬਸ, ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਸਾਰੇ ਮਸਾਲੇ ਰਚ ਮਿਚ ਜਾਣ। ਤੇ ਇਸ ਦੇ ਨਾਲ ਹੀ ਅਸੀਂ ਇੱਕ ਚਮਚਾ ਸੁੱਕੀ ਮੇਥੀ, ਉਹਨੂੰ ਤਵੇ ਤੇ ਆਪਾਂ ਰੋਸਟ ਕਰਕੇ ਉਹਨੂੰ ਬਰੀਕ ਪੀਸ ਕੇ ਪਾ ਰਹੇ ਹਾਂ ਜੀ। ਬਸ ਮਿਕਸ ਕਰਕੇ ਤੇ ਦੋ ਕੁ ਮਿੰਟ ਵਾਸਤੇ ਅਸੀਂ ਸਬਜ਼ੀ ਨੂੰ ਪਕਾ ਲਾਂਗੇ ਜੀ। ਤੇ ਫਿਰ ਗਰਮਾ ਗਰਮ ਸਬਜ਼ੀ ਨੂੰ ਆਪਾਂ ਕਰਦੇ ਹਾਂ ਜੀ ਸਰਵ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ ਜੀ। ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਖੁਸ਼ਬੂ ਬਹੁਤ ਪਿਆਰੀ ਆਉਣ ਡਈ ਹੈ ਜੀ। ਦੇਖੋ ਜੀ, ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਸਬਜ਼ੀ ਬਣਦੀ ਹੈ ਜੀ। ਹੁਣ ਅਸੀਂ ਇਸ 'ਤੇ ਪਾਉਂਦੇ ਹਾਂ ਜੀ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਬਸ, ਤੇ ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਸਰਵ। ਹੁਣ ਅਸੀਂ ਸਬਜ਼ੀ ਨੂੰ ਸਰਵਿੰਗ ਬਾਉਲ 'ਚ ਕੱਢਾਂਗੇ ਜੀ। ਗਰਮਾ ਗਰਮ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਆਲੂ ਪਨੀਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਸਿੰਪਲ ਤਰੀਕੇ ਨਾਲ ਇਹਨੂੰ ਅਸੀਂ ਬਣਾਇਆ ਹੈ। ਨੋਰਮਲ ਸਮਾਨ ਜਿਹੜਾ ਕਿ ਸਾਡੇ ਘਰ ਵਿੱਚ ਹੁੰਦਾ ਹੈ, ਉਹਦਾ ਇਸਤੇਮਾਲ ਕਰਕੇ ਆਪਾਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਇਹ ਸੀ ਮੇਰਾ ਤਰੀਕਾ ਆਲੂ ਪਨੀਰ ਦੀ ਸਬਜ਼ੀ ਬਣਾਉਣ ਦਾ। ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਤਾਂ ਤੁਸੀਂ ਵੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਤੁਸੀਂ ਇੱਕ ਵਾਰੀ ਇਹਨੂੰ ਮੇਰੇ ਇਸ ਤਰੀਕੇ ਨਾਲ ਬਣਾਇਓ ਤੇ ਮੈਨੂੰ ਯਕੀਨ ਹੈ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਇਹ ਸਬਜ਼ੀ ਪਸੰਦ ਆਏਗੀ ਜੀ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ ਜੀ। ਤੁਸੀਂ ਇਹਦੇ ਨਾਲ ਫੁਲਕੇ, ਪਰੌਂਠੀ, ਪੂੜੀਆਂ ਜੋ ਵੀ ਮਨ ਕਰੇ ਬਣਾ ਸਕਦੇ ਹੋ ਜੀ। ਸੋ ਇਹ ਸੀ ਸਾਡੀ ਅੱਜ ਦੀ ਮਜ਼ੇਦਾਰ ਤੇ ਟੇਸਟੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।